ਟਰੂਡੋ ਤੋਂ ਬਾਅਦ ਦਿਲਜੀਤ ਦੋਸਾਂਝ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਨਾਈਜੀਰੀਅਨ ਦਿਲਜੀਤ ਨੂੰ ਮਿਲਣ ਆਇਆ। ਪਹਿਲਾਂ ਹੱਥ ਜੋੜ ਬੁਲਾਈ ਫਤਿਹ, ਫਿਰ ਕੀਤੀ ਸਤਿ ਸ਼੍ਰੀ ਅਕਾਲ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਨਾਈਜੀਰੀਅਨ ਨੇ ਦਿਲਜੀਤ ਤੋਂ ਇਨਸਪਾਇਰ ਹੋ ਕੇ ਪੱਗ ਵੀ ਬੰਨ੍ਹੀ ਹੈ ਤੇ ਨਾਲ ਹੀ ਹੁਲਾਰਾ ਵੀ ਦੇ ਰਿਹਾ ਹੈ। ਦਿਲਜੀਤ ਦੀ ਵੱਧਦੀ ਕਾਮਯਾਬੀ ਦੇ ਨਾਲ ਪੰਜਾਬੀ ਕਲਚਰ ਵੀ ਅੱਗੇ ਵੱਧਦਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ। ਹਾਂ।
Looking very good.
Wow, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਤੋਂ ਬਾਅਦ ਦਿਲਜੀਤ ਦੋਸਾਂਝ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਨਾਈਜੀਰੀਅਨ ਦਿਲਜੀਤ ਨੂੰ ਮਿਲਣ ਆਇਆ। ਪਹਿਲਾਂ ਹੱਥ ਜੋੜ ਬੁਲਾਈ ਫਤਿਹ, ਫਿਰ ਕੀਤੀ ਸਤਿ ਸ਼੍ਰੀ ਅਕਾਲ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਨਾਈਜੀਰੀਅਨ ਨੇ ਦਿਲਜੀਤ ਤੋਂ ਇਨਸਪਾਇਰ ਹੋ ਕੇ ਪੱਗ ਵੀ ਬੰਨ੍ਹੀ ਹੈ ਤੇ ਨਾਲ ਹੀ ਹੁਲਾਰਾ ਵੀ ਦੇ ਰਿਹਾ ਹੈ। ਦਿਲਜੀਤ ਦੀ ਵੱਧਦੀ ਕਾਮਯਾਬੀ ਦੇ ਨਾਲ ਪੰਜਾਬੀ ਕਲਚਰ ਵੀ ਅੱਗੇ ਵੱਧਦਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ। ਹਾਂ।
Looking very good.
Wow, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਤੋਂ ਬਾਅਦ ਦਿਲਜੀਤ ਦੋਸਾਂਝ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਨਾਈਜੀਰੀਅਨ ਦਿਲਜੀਤ ਨੂੰ ਮਿਲਣ ਆਇਆ। ਪਹਿਲਾਂ ਹੱਥ ਜੋੜ ਬੁਲਾਈ ਫਤਿਹ, ਫਿਰ ਕੀਤੀ ਸਤਿ ਸ਼੍ਰੀ ਅਕਾਲ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਨਾਈਜੀਰੀਅਨ ਨੇ ਦਿਲਜੀਤ ਤੋਂ ਇਨਸਪਾਇਰ ਹੋ ਕੇ ਪੱਗ ਵੀ ਬੰਨ੍ਹੀ ਹੈ ਤੇ ਨਾਲ ਹੀ ਹੁਲਾਰਾ ਵੀ ਦੇ ਰਿਹਾ ਹੈ। ਦਿਲਜੀਤ ਦੀ ਵੱਧਦੀ ਕਾਮਯਾਬੀ ਦੇ ਨਾਲ ਪੰਜਾਬੀ ਕਲਚਰ ਵੀ ਅੱਗੇ ਵੱਧਦਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ।
ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ। ਹਾਂ,
Looking very good.
Wow! Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ, ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਤੋਂ ਬਾਅਦ ਦਿਲਜੀਤ ਦੋਸਾਂਝ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਨਾਈਜੀਰੀਅਨ ਦਿਲਜੀਤ ਨੂੰ ਮਿਲਣ ਆਇਆ। ਪਹਿਲਾਂ ਹੱਥ ਜੋੜ ਬੁਲਾਈ ਫਤਿਹ, ਫਿਰ ਕੀਤੀ ਸਤਿ ਸ਼੍ਰੀ ਅਕਾਲ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਨਾਈਜੀਰੀਅਨ ਨੇ ਦਿਲਜੀਤ ਤੋਂ ਇਨਸਪਾਇਰ ਹੋ ਕੇ ਪੱਗ ਵੀ ਬੰਨ੍ਹੀ ਹੈ ਤੇ ਨਾਲ ਹੀ ਹੁਲਾਰਾ ਵੀ ਦੇ ਰਿਹਾ ਹੈ। ਦਿਲਜੀਤ ਦੀ ਵੱਧਦੀ ਕਾਮਯਾਬੀ ਦੇ ਨਾਲ ਪੰਜਾਬੀ ਕਲਚਰ ਵੀ ਅੱਗੇ ਵੱਧਦਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ, ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ। ਹਾਂ,
Looking very good.
Wow! Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ, ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਤੋਂ ਬਾਅਦ ਦਿਲਜੀਤ ਦੋਸਾਂਝ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਨਾਈਜੀਰੀਅਨ ਦਿਲਜੀਤ ਨੂੰ ਮਿਲਣ ਆਇਆ। ਪਹਿਲਾਂ ਹੱਥ ਜੋੜ ਬੁਲਾਈ ਫਤਿਹ, ਫਿਰ ਕੀਤੀ ਸਤਿ ਸ਼੍ਰੀ ਅਕਾਲ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਨਾਈਜੀਰੀਅਨ ਨੇ ਦਿਲਜੀਤ ਤੋਂ ਇਨਸਪਾਇਰ ਹੋ ਕੇ ਪੱਗ ਵੀ ਬੰਨ੍ਹੀ ਹੈ ਤੇ ਨਾਲ ਹੀ ਹੁਲਾਰਾ ਵੀ ਦੇ ਰਿਹਾ ਹੈ। ਦਿਲਜੀਤ ਦੀ ਵੱਧਦੀ ਕਾਮਯਾਬੀ ਦੇ ਨਾਲ ਪੰਜਾਬੀ ਕਲਚਰ ਵੀ ਅੱਗੇ ਵੱਧਦਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ, ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ। ਹਾਂ,
Looking very good.
Wow! Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਤੋਂ ਬਾਅਦ ਦਿਲਜੀਤ ਦੋਸਾਂਝ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਨਾਈਜੀਰੀਅਨ ਦਿਲਜੀਤ ਨੂੰ ਮਿਲਣ ਆਇਆ। ਪਹਿਲਾਂ ਹੱਥ ਜੋੜ ਬੁਲਾਈ ਫਤਿਹ, ਫਿਰ ਕੀਤੀ ਸਤਿ ਸ਼੍ਰੀ ਅਕਾਲ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਨਾਈਜੀਰੀਅਨ ਨੇ ਦਿਲਜੀਤ ਤੋਂ ਇਨਸਪਾਇਰ ਹੋ ਕੇ ਪੱਗ ਵੀ ਬੰਨੀ ਹੈ ਤੇ ਨਾਲ ਹੀ ਹੁਲਾਰਾ ਵੀ ਦੇ ਰਿਹਾ ਹੈ। ਦਿਲਜੀਤ ਦੀ ਵੱਧਦੀ ਕਾਮਯਾਬੀ ਦੇ ਨਾਲ ਪੰਜਾਬੀ ਕਲਚਰ ਵੀ ਅੱਗੇ ਵੱਧਦਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ। ਹਾਂ।
How sweet. Looking very good.
Wow! Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਤੋਂ ਬਾਅਦ ਦਿਲਜੀਤ ਦੋਸਾਂਝ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਨਾਈਜੀਰੀਅਨ ਦਿਲਜੀਤ ਨੂੰ ਮਿਲਣ ਆਇਆ। ਪਹਿਲਾਂ ਹੱਥ ਜੋੜ ਬੁਲਾਈ ਫਤਿਹ, ਫਿਰ ਕੀਤੀ ਸਤਿ ਸ਼੍ਰੀ ਅਕਾਲ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਨਾਈਜੀਰੀਅਨ ਨੇ ਦਿਲਜੀਤ ਤੋਂ ਇਨਸਪਾਇਰ ਹੋ ਕੇ ਪੱਗ ਵੀ ਬੰਨੀ ਹੈ ਤੇ ਨਾਲ ਹੀ ਹੁਲਾਰਾ ਵੀ ਦੇ ਰਿਹਾ ਹੈ। ਦਿਲਜੀਤ ਦੀ ਵੱਧਦੀ ਕਾਮਯਾਬੀ ਦੇ ਨਾਲ ਪੰਜਾਬੀ ਕਲਚਰ ਵੀ ਅੱਗੇ ਵੱਧਦਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ। ਹਾਂ।
How sweet. Looking very good.
Wow! Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ।
ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਤੋਂ ਬਾਅਦ ਦਿਲਜੀਤ ਦੋਸਾਂਝ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਨਾਈਜੀਰੀਅਨ ਦਿਲਜੀਤ ਨੂੰ ਮਿਲਣ ਆਇਆ। ਪਹਿਲਾਂ ਹੱਥ ਜੋੜ ਬੁਲਾਈ ਫਤਿਹ, ਫਿਰ ਕੀਤੀ ਸਤਿ ਸ਼੍ਰੀ ਅਕਾਲ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਨਾਈਜੀਰੀਅਨ ਨੇ ਦਿਲਜੀਤ ਤੋਂ ਇਨਸਪਾਇਰ ਹੋ ਕੇ ਪੱਗ ਵੀ ਬੰਨੀ ਹੈ ਤੇ ਨਾਲ ਹੀ ਹੁਲਾਰਾ ਵੀ ਦੇ ਰਿਹਾ ਹੈ। ਦਿਲਜੀਤ ਦੀ ਵੱਧਦੀ ਕਾਮਯਾਬੀ ਦੇ ਨਾਲ ਪੰਜਾਬੀ ਕਲਚਰ ਵੀ ਅੱਗੇ ਵੱਧਦਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ। ਹਾਂ,
Sweet. Looking very good.
Wow, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਤੋਂ ਬਾਅਦ ਦਿਲਜੀਤ ਦੋਸਾਂਝ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਨਾਈਜੀਰੀਅਨ ਦਿਲਜੀਤ ਨੂੰ ਮਿਲਣ ਆਇਆ। ਪਹਿਲਾਂ ਹੱਥ ਜੋੜ ਬੁਲਾਈ ਫਤਿਹ, ਫਿਰ ਕੀਤੀ ਸਤਿ ਸ਼੍ਰੀ ਅਕਾਲ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਨਾਈਜੀਰੀਅਨ ਨੇ ਦਿਲਜੀਤ ਤੋਂ ਇਨਸਪਾਇਰ ਹੋ ਕੇ ਪੱਗ ਵੀ ਬੰਨੀ ਹੈ ਤੇ ਨਾਲ ਹੀ ਹੁਲਾਰਾ ਵੀ ਦੇ ਰਿਹਾ ਹੈ। ਦਿਲਜੀਤ ਦੀ ਵੱਧਦੀ ਕਾਮਯਾਬੀ ਦੇ ਨਾਲ ਪੰਜਾਬੀ ਕਲਚਰ ਵੀ ਅੱਗੇ ਵੱਧਦਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ। ਹਾਂ,
Sweet. Looking very good.
Wow, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਤੋਂ ਬਾਅਦ ਦਿਲਜੀਤ ਦੋਸਾਂਝ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਨਾਈਜੀਰੀਅਨ ਦਿਲਜੀਤ ਨੂੰ ਮਿਲਣ ਆਇਆ। ਪਹਿਲਾਂ ਹੱਥ ਜੋੜ ਬੁਲਾਈ ਫਤਿਹ, ਫਿਰ ਕੀਤੀ ਸਤਿ ਸ਼੍ਰੀ ਅਕਾਲ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਨਾਈਜੀਰੀਅਨ ਨੇ ਦਿਲਜੀਤ ਤੋਂ ਇਨਸਪਾਇਰ ਹੋ ਕੇ ਪੱਗ ਵੀ ਬੰਨੀ ਹੈ ਤੇ ਨਾਲ ਹੀ ਹੁਲਾਰਾ ਵੀ ਦੇ ਰਿਹਾ ਹੈ। ਦਿਲਜੀਤ ਦੀ ਵੱਧਦੀ ਕਾਮਯਾਬੀ ਦੇ ਨਾਲ ਪੰਜਾਬੀ ਕਲਚਰ ਵੀ ਅੱਗੇ ਵੱਧਦਾ ਜਾ ਰਿਹਾ ਹੈ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ।
Bra.
ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ। ਹਾਂ, ਵਾਹ।
Sweet. Looking very good.
Wow! Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ।
Bra.
ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਤੋਂ ਬਾਅਦ ਦਿਲਜੀਤ ਦੋਸਾਂਝ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਨਾਈਜੀਰੀਅਨ ਦਿਲਜੀਤ ਨੂੰ ਮਿਲਣ ਆਇਆ। ਪਹਿਲਾਂ ਹੱਥ ਜੋੜ ਬੁਲਾਈ ਫਤਿਹ, ਫਿਰ ਕੀਤੀ ਸਤਿ ਸ਼੍ਰੀ ਅਕਾਲ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਨਾਈਜੀਰੀਅਨ ਨੇ